ਇਸ ਲਈ ਦਇਆ ਕਿ ਇਹ ਮੁੰਡਾ ਥੋੜਾ ਡਿਪਰੈਸ਼ਨ ਚ ਚਾਹੀਗਾ ਬਿਮਾਰ ਚੱਲਦਾ ਪਿਆ ਜੀ ਬਾਹਰ ਗਿਆ ਸੀ 15 ਦਿਨ ਹੋਏ 20 ਦਿਨ ਆਇਆ ਨੂੰ ਬਾਹਰ ਵੀ 15 ਦਿਨ ਲੱਗ ਗਏ ਨੇ ਉਹਦੇ ਚੱਕਰ 'ਚ ਹੀ ਇਸਨੇ ਦਦਾ ਕਰ ਲਿਆ ਸ਼ਾਇਦ ਹੋ ਸਕਦਾ ਹੋ ਸਕਦਾ ਤੁਹਾਨੂੰ ਕੋਈ ਪਤਾ ਲੱਗਿਆ ਕਿ ਮੈਂ ਸਵੇਰੇ ਪਤਾ ਲੱਗਿਆ ਕਿ ਮੈਂ ਗਿਆ ਨਾ ਟਾਈਮ ਸਿਰ ਲੱਗ ਤਾ ਹਾਂ ਤਕਰੀਬਨ ਸਵਾਗ 9 ਵਜੇ ਪਰਿਵਾਰਕ ਮੈਂਬਰ ਵੀ ਇਨਦੇ ਪਰਿਵਾਰਕ ਮੈਂਬਰ ਚ ਮੰਮੀ ਆ ਤੇ ਇੱਕ ਭੈਣ ਹੈ ਤੇ ਫਾਜ਼ਲ ਸਾਹਿਬਾ ਫਾਜ਼ਲ ਸਾਹਿਬ ਬਾਹਰ ਆ ਉਹਨਾਂ ਨੂੰ ਵੀ 5-7 ਦਿਨ ਨਹੀਂ ਹੋਇਆ ਜਿਕੇ ਇਹਨੂੰ ਤੇ ਕੀ ਕਰਮੀ ਕੀਤੀ ਕਰ ਬਈ ਉਹਨਾਂ ਨੇ ਫਿਰ ਇਹੀ ਹੈ ਕਿ ਸੁਸਾਇਡ ਦਾ ਹੀ ਕਿਹਦੇ ਬੰਦੇ ਤੇ ਇੱਕ ਸੋਚੋ ਤਾਂ ਸ਼ਾਇਦ ਹਾਂਜੀ ਅੱਜ ਸਵੇਰੇ ਸਾਡੇ ਕੋਲ ਐਮਰਜੈਂਸੀ ਵਿੱਚ ਪਿੰਡ ਦੇ ਕੁਝ ਲੋਕ ਇੱਕ ਮੁੰਡੇ ਨੂੰ ਲੈ ਕੇ ਆਏ ਜਿਹਦਾ ਨਾਮ ਰਾਹੁਲ ਕੁਮਾਰ ਉਹ ਮਰਤੂ ਗ੍ਰੀਮੰਬਾਈ ਸਾਹਲ ਵਿੰਡ ਦੇ ਲੋਕਾਂ ਦੇ ਕਹਿਣ ਅਨੁਸਾਰ ਉਸਨੇ ਜੜਾ ਘਰ ਵਿੱਚ ਪਾਹ ਲੈ ਲਿਆ ਔਰ ਉਸ ਦੇ ਘਰ ਉਤੇ ਪਾਹ ਦੇ ਨਿਸ਼ਾਨ ਵੀ ਅਸੀਂ ਉਸ ਨੂੰ ਜਿਹੜਾ ਡੈੱਡ ਡੈਕਲੇਰ ਕਰਨ ਤੋਂ ਬਾਅਦ ਉਸ ਦੇ ਘਰਦਿਆਂ ਨੂੰ ਤੇ ਉਸ ਦੇ ਕਨਫਰਮ ਕਰ ਦਿੱਤਾ ਤੇ ਨਾਲ ਹੀ ਪੁਲਿਸ ਨੂੰ ਜਿਹੜੀ ਕਾਰਵਾਈ ਦੇ ਰਿਪੋਰਟ ਕਰਤਾ ਪੁਲਿਸ ਨੇ ਜਿਹੜੀ ਡੈੱਡ ਬੋਡੀ ਸੀ ਜਿਹੜੀ ਉਹਦੀ ਹੈ ਪੁਲਿਸ ਨੂੰ ਹੈਂਡਓਵਰ ਕਰਤੀ ਤਾਂ ਜੋ ਅਗਲੀ ਕਾਰਵਾਈ ਕੀਤੀ ਅਸੀਂ ਰਾਜਪੁਰ ਕੋਲ ਜੀ ਨੇ ਇਸ ਤਰ੍ਹਾਂ ਸਾਡੇ ਕੋਲ ਉਹਨਾਂ ਦੇ ਪਰਿਵਾਰ ਦਾ ਜਿਹੜਾ ਨਾਣ ਮੈਂਬਰ ਨਹੀਂ ਹੋਇਆ ਉਹਦੇ ਘਰ ਮਰ ਨਾਲ ਤਰ ਤਰਿਸ਼ਤੇਦਾਰ ਆਇਆ ਸੀ ਤੇ ਘਰ ਦੱਸ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਦਾ ਮਤਲਬ ਘਰ ਹੈਗੇ ਜਿਹੜੇ ਹਾਲੇ ਮੌਨ ਦੀ ਕੰਡੀਸ਼ਨ ਨੈਚਰ ਜਿਹੜੋ ਜਾਨ ਕੋ ਬੱਚੇ ਦੀ ਡੈਥ ਹੁੰਦੀ ਹੈ ਤੇ ਜਿਹੀ ਹੁੰਦਾ ਅੱਜ ਇੱਕ ਚੇਟਾ ਸਿਵਲ ਹਸਪਤਾਲ ਹਾਜੀਪੁਰ ਤੋਂ ਮਸੂਲਤਾਨ ਹੋਈ ਕਿ rahul ਪੁੱਤਰ ਕੁਲਦੀਪ ਸਿੰਘ ਵਾਸੀ ਸੰਗਰੂੜ ਨੇ ਆਹ ਲੈ ਕੇ ਖੁਦੂ ਕੁਸ਼ੀ ਕੀਤੀ ਹੈ ਜਿਹੜੀ ਡੈੱਡ ਬੋਡੀ ਹੈ ਬਰੋਡ ਡੈੱਡ ਸਿਵਲ ਹਸਪਤਾਲ ਪਈ ਹੈ ਮੈਂ ਉੱਥੇ ਜਾ ਕੇ ਮੌਕਾ ਦੇਖਿਆ ਉਹਦੀ ਮਾਤਾ ਜਿਹੜੀ ਹੈ ਚੁਸ਼ਮਾ ਰਾਣੀ ਉਹਨੇ ਬਿਆਨ ਕਰਾਇਆ ਕਿ ਮੇਰਾ ਲड़का ਜਿਹੜਾ ਹੈ ਵਿਦੇਸ਼ ਗਿਆ ਸੀਗਾ ਜੀ ਮਹੀਨਾ ਕੁ ਪਰ ਪਹਿਲੋਂ ਵਿਦੇਸ਼ ਤੋਂ ਆਇਆ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ ਇਸੇ ਦਿਮਾਗੀ ਪਰੇਸ਼ਾਨੀ ਦੇ ਚਾਰਨ ਉਹ ਅੱਜ ਸਵੇਰ ਨੂੰ 9 ਵਜੇ ਨੂੰ ਆਪਣੇ ਕਮਰੇ ਨੂੰ ਕੁੰਡੀ ਲਾ ਕੇ ਛੱਤ ਦੇ ਪੱਖੇ ਨਾਲ ਲਟਕੇ ਚੁੰਨੀ ਨਾਲ ਫਾ ਲੈ ਲਿਆ ਕਾਰਨ ਕੋਈ ਨਹੀਂ ਬਸ ਵਿਦੇਸ਼ ਤੋਂ ਆਇਆ ਸੀਗਾ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ ਕੀ ਕਾਰਵਾਈ ਕੀਤੀ ਕਾਰਵਾ 174 ਬੀਐਨਐਸ ਸਾਹਿਤ ਕੀਤੀ ਹੈ ਇਹ ਲਾਸ਼ ਦਾ ਪੋਸਟਮਾਰਮ ਕਰਕੇ ਬਾਰਸਾ ਹਵਾਲੇ ਕੀਤੀ ਹੈ